ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਪਜੀ ਸਾਹਿਬ ਦੀਆਂ ਆਪਾਂ 11 ਪੌੜੀਆਂ ਜਿਹੜੀਆਂ, ਉਹਦੇ ਆਪਾਂ ਸੰਖੇਪ ਅਰਥ, ਸੰਖੇਪ ਵਿਆਖਿਆ ਕੀਤੀ ਸੀ। ਸੋ ਅੱਜ ਆਪਾਂ 12ਵੀਂ ਪੌੜੀ ਤੋਂ ਸ਼ੁਰੂ ਕਰਕੇ ਤੇ ਅੱਗੇ ਆਪਾਂ ਵਿਆਖਿਆ ਕਰਾਂਗੇ। ਸੋ ਕਰੋ ਕਿਰਪਾ ਗੁਰੂ ਸੰਗਤ ਜੀ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਉਹ ਬਖਸ਼ਿਸ਼ ਕਰਨ ਤੇ ਬਖਸ਼ਿਸ਼ ਕਰਕੇ ਸੇਵਾ ਆਪਣੀ ਕਰਵਾ ਲੈਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨਾ ਜਾਏ। ਜਿਹੜੇ ਗੁਰਮੁਖ ਪਿਆਰੇ ਹੁਕਮ ਮੰਨ ਲੈਂਦੇ ਆ ਨਾ, ਜਿਹੜਾ ਗੁਰੂ ਨੇ ਕਿਹਾ, ਗੁਰੂ ਦੀ ਸਿੱਖਿਆ ਮੰਨ ਲੈਂਦੇ ਆ, ਸ਼ਬਦ ਨੂੰ ਮਨ ਵਿੱਚ ਵਿਚਾਰ ਕੇ ਤੇ ਸ਼ਬਦ ਦੀ ਸਿੱਖਿਆ ਮੰਨ ਲੈਂਦੇ ਆ, ਕਿਉਂਕਿ ਜਿਹੜਾ ਸਾਡਾ ਗੁਰੂ ਹੈ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਮੰਨ ਲੈਂਦੇ ਆ। ਮੰਨੇ ਕੀ ਗਤ ਕਹੀ ਨਾ ਜਾਏ। ਗਤੀ ਹੁੰਦੀ ਆ, ਆਪਾਂ ਚਾਲ ਕਹਿ ਲਈਏ, ਸਪੀਡ ਕਹਿ ਲਈਏ, ਉਹਦੀ ਗਤੀ ਕਹੀ ਨਹੀਂ ਜਾ ਸਕਦੀ ਕਿ ਉਹ ਗਤੀ ਕੀ ਹੈ। ਭਗਤਾਂ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ। ਜਿਹੜੇ ਭਗਤ ਹੁੰਦੇ, ਇਹਨਾਂ ਦੀ ਚਾਲ ਵੱਖਰੀ ਹੁੰਦੀ ਸੰਸਾਰ ਨਾਲੋਂ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਅਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ। ਸੋ ਜਿਹੜੇ ਭਗਤ ਹੁੰਦੇ ਆ, ਉਹਨਾਂ ਦੀ ਗਤੀ ਜਿਹੜੀ ਆ, ਉਹ ਗਤੀ ਆਪਾਂ ਦੱਸ ਨਹੀਂ ਸਕਦੇ। ਆਪਾਂ ਜਿੰਨੀਆਂ ਮਸ਼ੀਨਾਂ ਵੇਖਦੇ ਆ, ਉਹਨਾਂ ਦੀ RPM ਲਿਖੀ ਹੁੰਦੀ ਨਾਲ, ਰਿਵੋਲਵਿੰਗ ਪਰ ਮਿੰਟ ਲਿਖੀ ਹੁੰਦੀ, 1500, 750, 3000 ਉਹ ਲਿਖੀ ਹੁੰਦੀ ਹੈ। ਪਰੰਤੂ ਜਿਹੜੇ ਭਗਤ ਹੈ ਨਾ, ਜਿਹੜੇ ਮੰਨ ਲੈਂਦੇ ਆ, ਮੰਨ ਕੇ ਗੁਰੂ ਦਾ ਨਾਮ ਜਪਦੇ ਆ ਤੇ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਦੇ ਆ, ਉਹਨਾਂ ਦੀ ਗਤੀ ਕੋਈ ਨਹੀਂ ਕਹਿ ਸਕਦਾ ਕਿ ਇਹਨਾਂ ਦੀ ਗਤੀ ਕਿੰਨੀ ਹੈ, ਚਾਲ ਕਿੰਨੀ, ਕਿੰਨਾ ਤੁਰ ਸਕਦੇ, ਕਿੰਨਾ ਸਫ਼ਰ ਕਰ ਸਕਦੇ ਆ, ਜਾਂ ਕਿੰਨਾ ਖਲੋ ਸਕਦੇ, ਕਿੰਨਾ ਬਹਿ ਸਕਦੇ ਆ, ਕਿੰਨਾ ਚਿਰ ਨਾਮ ਜਪ ਸਕਦੇ ਆ। ਕਿ ਐਸੇ ਗੁਰਮੁਖ ਪਿਆਰੇ ਨੇ ਜਿਹੜੇ ਇੱਕ ਚੌਂਕੜੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਭੋਗ ਪਾ ਦਿੰਦੇ ਨੇ। ਤੋ ਐਸੇ ਵੀ ਨੇ ਜਿਹੜੇ ਮੇਰੇ ਵਰਗੇ 10 ਮਿੰਟ ਵੀ ਨਹੀਂ ਇਹਨਾਂ ਕੋਲ ਟਿਕ ਕੇ ਬੈਠਾ ਜਾਂਦਾ। ਸੋ ਜਿਹੜੇ ਮੰਨਦੇ ਨੇ, ਉਹਨਾਂ ਦੀ ਗਤੀ ਨਹੀਂ ਕਹੀ ਜਾ ਸਕਦੀ। ਸਾਡੇ ਵਰਗਿਆਂ ਵਾਸਤੇ ਤੇ ਅੰਦਾਜ਼ਾ ਹੋ ਸਕਦਾ 10-15 ਮਿੰਟ ਹੀ ਉੱਠ ਪੈਣਾ, ਇਹਦੇ ਕੋਲ ਜ਼ਿਆਦਾ ਨਹੀਂ ਬੈਠਾ ਜਾਂਦਾ। ਜੇ ਕੋਈ ਕਹੈ ਪਿਛੈ ਪਛਤਾਏ, ਜੇ ਕੋਈ ਕਹਿੰਦਾ ਹੈ ਨਾ, ਉਹ ਫੇਰ ਪਛਤਾਉਂਦਾ ਰਹਿ ਜਾਂਦਾ ਵੀ ਮੈਂ ਤੇ ਕਿਹਾ ਸੀ ਇਹ ਇਕੱਲਾ ਜਪਜੀ ਸਾਹਿਬ ਕਰਕੇ ਆਉਂਦਾ ਤੇ ਮੈਨੂੰ ਪਤਾ ਲੱਗਾ ਇਹ ਸਾਰਾ ਨਿਤਨੇਮ ਕਰਕੇ ਗੁਰੂ ਘਰ ਆਉਂਦਾ। ਜੇ ਉਹ ਸਮਝ ਲੈਂਦਾ ਕਿ ਨਿਤਨੇਮ ਕਰਕੇ ਆਉਂਦਾ, ਫਿਰ ਉਹਨੂੰ ਉਸ ਗੁਰਮੁਖ ਪਿਆਰੇ ਦੂਜੇ ਬਾਰੇ ਪਤਾ ਲੱਗਦਾ ਵੀ ਸੁਖਮਨੀ ਸਾਹਿਬ ਦਾ ਪਾਠ ਵੀ ਨਾਲ ਕਰਕੇ ਆਉਂਦਾ।
ਸੋ ਇਸ ਕਰਕੇ ਜਿਹੜਾ ਕਹਿੰਦਾ ਉਹ ਪਿੱਛੋਂ ਪਛਤਾਉਂਦਾ ਰਹਿੰਦਾ ਕਿ ਨਹੀਂ, ਮੈਂ ਸਹੀ ਨਹੀਂ ਬੋਲ ਸਕਿਆ, ਮੈਂ ਸਹੀ ਗੱਲ ਨਹੀਂ ਕਰ ਸਕਿਆ। ਕਾਗਦ ਕਲਮ ਨਾ ਲਿਖਣ ਹਾਰ। ਜਿਹੜੇ ਕਾਗਜ਼ ਕਲਮ ਆ, ਜਿੰਨੇ ਮਰਜ਼ੀ ਕਾਗਜ਼ਾਂ ਤੇ ਲਿਖੀ ਜਾਓ, ਉਹਦੇ ਤੇ ਲਿਖ ਲਿਖ ਕੇ ਥੱਕ ਜਾਓਗੇ, ਪਰੰਤੂ ਜਿਹੜੇ ਗੁਰਮੁਖ ਪਿਆਰੇ ਆ ਨਾ, ਸੰਤ ਜਨ, ਜਿਹੜੇ ਭਗਤ ਨੇ ਗੁਰੂ ਮਹਾਰਾਜ ਦੇ, ਜਿਹੜੇ ਅਕਾਲ ਪੁਰਖ ਦੀ ਆਰਾਧਨਾ ਕਰਦੇ ਆ, ਉਹਨਾਂ ਬਾਰੇ ਗਤੀ ਜਿਹੜੀ ਉਹਨਾਂ ਦੀ ਲਿਖੀ ਨਹੀਂ ਜਾਂਦੀ, ਕਾਗਜ਼ਾਂ ਕਲਮਾਂ ਤੇ ਲਿਖੀ ਨਹੀਂ ਜਾ ਸਕਦੀ। ਕਾਗਜ਼ ਹੁੰਦਾ ਕਾਗਜ਼ ਤੇ ਕਲਮ, ਕਲਮ ਵੀ ਲਿਖ ਨਹੀਂ ਸਕਦੀ। ਮੰਨੇ ਕਾ ਬਹਿ ਕਰਨ ਵਿਚਾਰ। ਜਿਹੜੇ ਮੰਨ ਲੈਂਦੇ ਆ, ਉਹਨਾਂ ਬਾਰੇ ਬਹਿ ਕੇ ਵਿਚਾਰ ਕੀਤੀ ਜਾ ਸਕਦੀ ਕਿ ਉਹ ਗੁਰਮੁਖ ਪਿਆਰੇ ਨੇ, ਉਹ ਪ੍ਰਮਾਤਮਾ ਦਾ ਨਾਮ ਜਪਦੇ ਨੇ, ਉਹ ਗੁਰੂ ਘਰ ਨਾਲ ਜੁੜੇ ਹੋਏ ਨੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਇਸ ਤਰ੍ਹਾਂ ਦਾ ਨਾਮ ਹੈ ਜਿਹੜਾ ਨਾਮ ਨਿਰੰਜਨ ਹੈ, ਨਾਮ ਕਾਲਖ ਤੋਂ ਰਹਿਤ ਹੈ, ਮੈਲਾ ਕਹੇ ਨਾ ਹੋਵੀ ਨਾ ਲੱਗੈ ਦਾਗਾ, ਨਾਮ ਨੂੰ ਕਦੇ ਨਹੀਂ ਮੈਲਾ ਹੁੰਦਾ। ਸੋ ਜਿਹੜੇ ਮਨ ਦੇ ਵਿੱਚ ਜਾਣ ਲੈਂਦੇ ਆ ਨਾ, ਮਨ ਕਰਕੇ ਜਾਣਦੇ ਆ, ਉਹ ਵਿਰਲੇ ਹੀ ਹੈ। ਜਗ ਮੈਂ ਉੱਤਮ ਕਾਢੀਐ, ਵਿਰਲੇ ਕੇਈ ਕੇ। ਸੋ ਐਸੇ ਗੁਰਮੁਖ ਪਿਆਰੇ ਵਿਰਲੇ ਹੀ ਹੁੰਦੇ ਆ ਤੇ ਉਸ ਨਿਰੰਜਨ ਨਾਮ ਨੂੰ ਜਪਦੇ ਆ। ਉਹਦਾ ਨਾਮ ਉਹ ਕਾਲਖ ਰਹਿਤ ਆ, ਉਹਨੂੰ ਜਪਦੇ, ਉਹ ਮਨ ਕਰਕੇ ਜਪਦੇ ਨੇ। ਫੈਲ ਫੱਕੜ ਸੰਸਾਰ। ਜਿਹੜੇ ਗੁਰਮੁਖ ਪਿਆਰੇ ਹੁੰਦੇ ਆ ਨਾ, ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ, ਬਹੁਤ ਵਿਰਲੇ ਹੀ ਹੁੰਦੇ ਆ। ਮੰਨੈ ਸੁਰਤ ਹੋਵੈ ਮਨ ਬੁੱਧ। ਜਿਹੜੇ ਮੰਨਦੇ ਆ, ਉਹਨਾਂ ਦੀ ਸੁਰਤ ਉੱਚੀ ਹੋ ਜਾਂਦੀ ਹੈ, ਉਹਨਾਂ ਦੀ ਬੁੱਧੀ ਵਿਲੱਖਣ ਹੋ ਜਾਂਦੀ ਹੈ, ਉਹਨਾਂ ਦੀ ਬੁੱਧੀ ਹੈ ਨਾ ਜਿਹੜੀ ਬਹੁਤ ਵੱਡੀ ਹੋ ਜਾਂਦੀ, ਉਹ ਸਾਰਿਆਂ ਨੂੰ ਆਪਣਾ ਸਮਝਣ ਲੱਗ ਪੈਂਦੇ ਆ। ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਉਹ ਐਸੀ ਸੁਰਤ ਦੇ ਵਿੱਚ ਚੱਲ ਜਾਂਦੇ ਆ, ਉਹਨਾਂ ਦੇ ਫਿਰ ਵੈਰ ਵਿਰੋਧ, ਦੁਸ਼ਮਣੀਆਂ, ਇਹ ਸਾਰੀਆਂ ਦੁਨਿਆਵੀ ਚੀਜ਼ਾਂ ਜਿਹੜੀਆਂ, ਉਹ ਸਾਰੀਆਂ ਛੱਡ ਦਿੰਦੇ ਆ। ਉਹਨਾਂ ਦੀ ਸੁਰਤ ਹੀ ਐਸੀ ਹੋ ਜਾਂਦੀ ਹੈ। ਮੰਨੈ ਸਗਲ ਭਵਨ ਕੀ ਸੁਧ। ਜਿਹੜੇ ਮੰਨ ਲੈਂਦੇ ਆ ਨਾ, ਉਹਨਾਂ ਨੂੰ ਸਾਰੇ ਭਵਨਾਂ ਦੀ ਸੁੱਧੀ ਹੋ ਜਾਂਦੀ ਆ। ਪਤਾਲ ਲੋਕ, ਆਕਾਸ਼ ਲੋਕ, ਬ੍ਰਹਮਪੁਰੀ, ਇੰਦਰਪੁਰੀ, ਸ਼ਿਵਪੁਰੀ, ਇਹ ਜਿੰਨੇ ਵੀ ਸਥਾਨ ਆਉਂਦੇ ਆ ਨਾ ਆਪਣੇ ਅਧਿਆਤਮਿਕ ਤੌਰ ਤੇ, ਉਹਨਾਂ ਨੂੰ ਉਹ ਸਾਰੇ ਭਵਨ ਆ ਜਿਹੜੇ, ਜਿੰਨੇ ਉੱਥੇ ਭਵਨ ਬਣੇ ਹੋਏ ਆ, ਉਹ ਸਾਰਿਆਂ ਦੀ ਸੁੱਧ ਹੋ ਜਾਂਦੀ ਆ, ਸਾਰਿਆਂ ਬਾਰੇ ਪਤਾ ਲੱਗ ਜਾਂਦਾ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਫਿਰ ਜਿਹੜੇ ਮੰਨ ਲੈਂਦੇ ਆ ਉਹ ਰੱਬ ਦਾ ਨਾਂ, ਜਿਹੜੇ ਗੁਰੂ ਦਾ ਹੁਕਮ ਮੰਨ ਲੈਂਦੇ ਆ, ਉਹਨਾਂ ਨੂੰ ਨਾ ਫਿਰ ਜਮਦੂਤ ਜਿਹੜੇ ਚੋਟਾਂ ਨਹੀਂ ਮਾਰਦੇ, ਮੂੰਹ ਤੇ ਚਪੇੜਾਂ ਨਹੀਂ ਮਾਰਦੇ ਉਹਨਾਂ ਦੇ ਕਿ ਤੂੰ ਗਲਤ ਕੰਮ ਕੀਤੇ ਤੇ ਤੈਨੂੰ ਸਜ਼ਾ ਭੁਗਤਣੀ ਪਊਗੀ। ਇਹ ਨਹੀਂ ਕਹਿੰਦੇ। ਇਸ ਕਰਕੇ ਉਹ ਮੰਨੈ ਮੋਹ ਚੋਟਾਂ ਨਾ ਖਾਏ, ਉਹਨਾਂ ਦੇ ਮੂੰਹ ਤੇ ਚਪੇੜਾਂ ਨਹੀਂ ਪੈਂਦੀਆਂ, ਚੋਟਾਂ ਨਹੀਂ ਵੱਜਦੀਆਂ। ਮੰਨੈ ਜਮ ਕੈ ਸਾਥ ਨਾ ਜਾਏ, ਫਿਰ ਉਹ ਜਮਾਂ ਦੇ ਨਾਲ ਵੀ ਨਹੀਂ ਤੁਰਦੇ। ਕਿ ਜਦੋਂ ਜਮ ਲੈ ਕੇ ਜਾਂਦੇ ਆ ਨਾ ਬੰਨ੍ਹ ਕੇ ਵਿਅਕਤੀ ਨੂੰ, ਉਸ ਵੇਲੇ ਵੀ ਨਾਲੇ ਤੇ ਧੱਕੇ ਮਾਰਦੇ ਆ ਤੇ ਨਾਲੇ ਧੂਹ ਕੇ ਲੈ ਕੇ ਜਾਂਦੇ ਆ। ਫਿਰ ਜਿਹੜੇ ਮੰਨ ਲੈਂਦੇ ਆ, ਉਹ ਨਾ ਤੇ ਉਹਨਾਂ ਨੂੰ ਧੱਕੇ ਹੀ ਪੈਂਦੇ ਆ ਤੇ ਨਾ ਉਹ ਜਮਾਂ ਦੇ ਨਾਲ ਹੀ ਜਾਂਦੇ ਆ। ਐਸਾ ਨਾਮ ਨਿਰੰਜਨ ਹੋਏ, ਇਸ ਤਰ੍ਹਾਂ ਦਾ ਨਾਮ ਨਿਰੰਜਨ ਆ, ਜਿਹੜੇ ਨਾਮ ਜਪ ਲੈਂਦੇ ਆ, ਨਾ ਤੇ ਉਹਨਾਂ ਨੂੰ ਜਮਾਂ ਦੇ ਧੱਕੇ ਖਾਣੇ ਪੈਂਦੇ ਆ ਤੇ ਨਾ ਉਹਨਾਂ ਨੂੰ ਜਮਾਂ ਕੋਲੋਂ ਚਪੇੜਾਂ ਖਾਣੀਆਂ ਪੈਂਦੀਆਂ ਤੇ ਨਾ ਜਮਾਂ ਦੇ ਨਾਲ ਹੀ ਜਾਂਦੇ ਆ। ਉਹ ਇਸ ਤਰ੍ਹਾਂ ਦਾ ਨਾਮ ਨਿਰੰਜਨ ਆ। ਜੇ ਕੋ ਮਨ ਜਾਣੇ ਮਨ ਕੋਏ, ਜਿਹੜਾ ਮਨ ਕਰਕੇ ਜਾਣ ਲੈਂਦਾ ਏ, ਮਨ ਕਰਕੇ ਮੰਨ ਲੈਂਦਾ ਏ, ਉਹ ਵਿਰਲੇ ਹੀ ਹੁੰਦੇ ਆ। ਹੈਨ ਵਿਰਲੇ ਨਹੀਂ ਘਣੇ, ਫੈਲ ਫੱਕੜ ਸੰਸਾਰ। ਮੰਨੈ ਮਾਰਗ ਠਾਕ ਨਾ ਪਾਏ, ਜਿਹੜੇ ਮੰਨ ਲੈਂਦੇ ਆ ਨਾ, ਉਹਨਾਂ ਦੇ ਰਸਤਿਆਂ ਦੇ ਵਿੱਚ ਰੁਕਾਵਟ ਨਹੀਂ ਆਉਂਦੀ। ਭਾਵੇਂ ਲੰਡਾ ਦਰਿਆ ਅੱਗੇ ਆ ਜੇ। ਜਦੋਂ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਅਰਦਾਸਾ ਕਰ ਦਿੱਤਾ ਸੀ, ਅਰਦਾਸਾ ਕਰਕੇ ਚੱਲ ਪਏ ਆ ਨਾ, ਤੇ ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਆਇਆ, ਪਿੱਛੋਂ ਸੁਨੇਹਾ ਆਇਆ ਕਿ ਪਿੱਛੋਂ ਫੌਜਾਂ ਨੂੰ ਆ ਲੈਣ ਦਿਓ, ਫੇਰ ਚੱਲਾਂਗੇ। ਉਹਨਾਂ ਕਿਹਾ, ਨਹੀਂ, ਸਾਡੇ ਜਿਹੜੇ ਆ, ਸਾਡੇ ਮਾਰਗਾਂ ਨੂੰ ਕੋਈ ਰੋਕ ਨਹੀਂ ਸਕਦਾ, ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰ ਲਈ ਹੈ। ਤੇ ਫਿਰ ਜਿਹੜੇ ਮਹਾਰਾਜਾ ਰਣਜੀਤ ਸਿੰਘ ਵੀ ਇੱਕ ਵਾਰੀ ਅਟਕ ਦਰਿਆ ਤੇ ਗਏ ਸੀ ਨਾ, ਉੱਥੇ ਗਏ, ਅਟਕ ਦੇ ਸਾਰੇ ਨੂੰ ਅਟਕਣਾ ਪੈਂਦਾ ਹੈ। ਉਹਨਾਂ ਨੇ ਜਦੋਂ ਅਰਦਾਸਾ ਕਰ ਲਿਆ ਨਾ, ਤੇ ਫਿਰ ਉਹਨਾਂ ਨੂੰ ਅਟਕਣਾ ਨਹੀਂ ਪੈਂਦਾ। ਇਸ ਕਰਕੇ ਉਹਨਾਂ ਦੇ ਮਾਰਗ ਆ ਜਿਹੜਾ, ਉਹਨਾਂ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਬਣ ਸਕਦਾ। ਮੰਨੈ ਪਤ ਸਿਉ ਪ੍ਰਗਟ ਜਾਏ, ਜਿਹੜੇ ਮੰਨ ਲੈਂਦੇ ਆ, ਉਹਨਾਂ ਦਾ ਸੰਸਾਰ ਦੇ ਵਿੱਚ ਬੜਾ ਜਸ ਹੁੰਦਾ ਹੈ, ਉਹਨਾਂ ਦੇ ਸੰਸਾਰ ਦੇ ਵਿੱਚ ਬੜੀ ਇੱਜ਼ਤ ਹੁੰਦੀ ਹੈ। ਜਿਸ ਤਰ੍ਹਾਂ ਜਿਹੜਾ ਜਿੰਨੇ ਵੀ ਭਗਤ ਨੇ, ਭਗਤ ਜਿੰਨੇ ਵੀ ਹੋਏ ਨਾ, ਉਹਨਾਂ ਸਾਰਿਆਂ ਦੀ ਇਸ ਦੁਨੀਆ ਦੇ ਵਿੱਚ ਪੱਤ ਵਾ। ਸਾਰੇ ਸੰਸਾਰੀ ਲੋਕ ਆ ਜਿਹੜੇ, ਉਹਨਾਂ ਦੇ ਦਰ ਤੇ ਜਾ ਕੇ ਸਿਰ ਝੁਕਾਉਂਦੇ ਨੇ ਤੇ ਮੱਥਾ ਟੇਕਦੇ ਨੇ। ਇਹਨਾਂ ਦਾ ਇਹ ਕਹਿੰਦੇ ਕਿ ਸਾਡੇ ਤੇਰੇ ਦਰ ਦੇ ਉੱਤੇ ਮੱਥਾ ਟੇਕਣ ਨਾਲ ਸਾਡੇ ਮੱਥੇ ਦੇ ਲੇਖ ਉਹ ਬਦਲ ਜਾਣਗੇ। ਵਾਹਿਗੁਰੂ, ਹੇ ਭਗਤੋ, ਹੇ ਸੰਤੋ, ਸਾਡੇ ਤੇ ਕਿਰਪਾ ਕਰੋ। ਤੁਸੀਂ ਮਹਾਰਾਜ ਦੇ ਵਿਚੋਲੇ ਜੇ, ਤੁਸੀਂ ਵਿੱਚ ਸਾਡੇ ਗੁਰੂ ਅਕਾਲ ਪੁਰਖ ਨਾਲ ਮਿਲਾ ਸਕਦੇ ਜੋ, ਸਾਡੇ ਤੇ ਵੀ ਕਿਰਪਾ ਕਰ ਦਿਓ। ਤੁਹਾਡੀ ਸਿੱਧੀ ਗੱਲ ਆ ਪ੍ਰਮਾਤਮਾ ਦੇ ਨਾਲ, ਸਾਡੇ ਤੇ ਕਿਰਪਾ ਕਰ ਦਿਓ। ਮੰਨੈ ਮੱਗ ਨਾ ਚੱਲੈ ਪੰਥ, ਜਿਹੜੇ ਮੰਨ ਲੈਂਦੇ ਆ ਨਾ, ਉਹ ਜਿਸ ਰਸਤੇ ਤੇ ਵੀ ਜਾਂਦੇ ਆ, ਉਹ ਆ ਪੰਥ ਆਪਣਾ ਉਹਨਾਂ ਦਾ ਵੱਖਰਾ ਹੀ ਹੁੰਦਾ।
ਮੰਨੈ ਮੱਗ ਨਾ ਚੱਲੈ ਪੰਥ, ਉਹ ਦੂਸਰੇ ਲੋਕਾਂ ਦੇ ਦੱਸਿਆਂ ਰਾਹਾਂ ਤੇ ਨਹੀਂ ਚੱਲਦੇ, ਉਹ ਆਪਣੇ ਰਸਤੇ ਆਪ ਬਣਾ ਲੈਂਦੇ ਆ। ਇਸ ਕਰਕੇ ਉਹਨਾਂ ਨੂੰ ਦੂਸਰਿਆਂ ਦੇ ਰਸਤਿਆਂ ਤੇ ਨਹੀਂ ਚੱਲਣਾ ਪੈਂਦਾ। ਮੰਨੈ ਧਰਮ ਸੇਤੀ ਸੰਬੰਧ, ਜਿਹੜੇ ਮੰਨ ਲੈਂਦੇ ਆ ਉਹ ਫਿਰ ਧਰਮ ਕਰਮ ਦੇ ਵਿੱਚ ਲੱਗ ਜਾਂਦੇ ਆ, ਉਹ ਫਿਰ ਧਰਮ ਦੇ ਨਾਲ ਉਹਨਾਂ ਦੇ ਸੰਬੰਧ ਬਣ ਜਾਂਦੇ ਆ, ਉਹਨਾਂ ਵਿੱਚ ਦਇਆ ਆ ਜਾਂਦੀ ਆ, ਉਹਨਾਂ ਵਿੱਚ ਸੰਤੋਖ ਆ ਜਾਂਦਾ, ਉਹਨਾਂ ਦੀ ਸਹਿਜ ਅਵਸਥਾ ਹੋ ਜਾਂਦੀ ਹੈ ਤੇ ਉਹ ਨਿਰਭਉ ਤੇ ਨਿਰਵੈਰ ਹੋ ਜਾਂਦੇ ਨੇ। ਤੇ ਧਰਮ ਦਾ ਇਹੋ ਹੀ ਹੈ, ਧਰਮੀ ਉਹ ਵਿਅਕਤੀ ਆ ਜਿਹਦੇ ਕੋਲ ਦਇਆ ਤੇ ਜਿਹੜਾ ਸਤ ਸੰਤੋਖ ਹੈ ਜਿਹਦੇ ਕੋਲ, ਤੇ ਜਿਹਦੇ ਕੋਲ ਮਹਾਰਾਜ ਨੇ ਵਿਵੇਕ ਬੁੱਧੀ ਬਖਸ਼ੀ ਹੈ, ਧਰਮੀ ਉਹੋ ਹੀ ਹੈ। ਐਸਾ ਵਿਅਕਤੀ ਜਿਹੜਾ ਵਾ ਉਹਨੂੰ ਧਰਮੀ ਬਣਨ ਦੀ ਲੋੜ ਨਹੀਂ ਪੈਂਦੀ, ਉਹ ਹੁੰਦਾ ਹੀ ਧਰਮੀ ਹੈ। ਸੋ ਜਿਹੜੇ ਮੰਨਦੇ ਨੇ ਪ੍ਰਮਾਤਮਾ ਦਾ ਹੁਕਮ, ਵਾਹਿਗੁਰੂ ਦਾ ਬਚਨ ਮੰਨਦੇ ਨੇ, ਸ਼ਬਦ ਨੂੰ ਮੰਨਦੇ ਨੇ, ਉਹਨਾਂ ਦਾ ਧਰਮ ਦੇ ਨਾਲ ਸੰਬੰਧ ਬਣ ਜਾਂਦਾ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤਰ੍ਹਾਂ ਦਾ ਨਿਰੰਜਨ ਨਾਮ ਹੈ, ਕਾਲਖ ਤੋਂ ਰਹਿਤ ਨਾਮ ਹੈ, ਉਸ ਨੂੰ ਕਦੇ, ਜਿਸ ਨੂੰ ਕਦੇ ਦਾਗ ਨਹੀਂ ਲੱਗ ਸਕਦਾ। ਜਿਹੜਾ ਉਸ ਨਾਮ ਨੂੰ ਮੰਨ ਲੈਂਦਾ ਹੈ, ਉਹਨਾਂ ਦੀ ਇਹ ਅਵਸਥਾ ਬਣ ਜਾਂਦੀ ਹੈ। ਮੰਨੈ ਪਾਵੈ ਮੋਖ ਦਵਾਰ, ਜਿਹੜੇ ਮੰਨ ਲੈਂਦੇ ਆ ਉਹਨਾਂ ਨੂੰ ਮੁਕਤੀ ਦਾ ਦੁਆਰਾ ਪ੍ਰਾਪਤ ਹੋ ਜਾਂਦਾ ਹੈ। ਤੇ ਸਾਡੇ ਗੁਰਮਤਿ ਦੇ ਅਨੁਸਾਰ ਉਹਨਾਂ ਨੂੰ ਮੁਕਤੀ ਦਾ ਦੁਆਰਾ ਪ੍ਰਾਪਤ ਹੋਵੇਗਾ ਜਿਨ੍ਹਾਂ ਨੇ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਛਕ ਲਿਆ ਹੈ, ਅੰਮ੍ਰਿਤ ਛਕ ਕੇ ਨਿਤਨੇਮੀ ਹੋ ਗਏ ਹੈ ਤੇ ਗੁਰੂ ਦੇ ਨਾਮ ਦੇ ਧਾਰਨੀ ਹੋ ਗਏ ਆ, ਬਾਣੀ ਬਾਣੀ ਨਾਲ ਪਿਆਰ ਕਰਦੇ ਆ, ਉਹਨਾਂ ਵਾਸਤੇ ਫਿਰ ਮੁਕਤੀ ਦਾ ਦੁਆਰਾ ਖੁੱਲ੍ਹ ਜਾਂਦਾ ਹੈ। ਜਦੋਂ ਭਾਈ ਡੱਲੇ ਨੇ ਬੜੀ ਸੇਵਾ ਕੀਤੀ ਸੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਤੇ ਫਿਰ ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਸੱਚਖੰਡ ਦੇ ਵਿੱਚ ਤੁਸੀਂ ਆਪਣੇ ਚਰਨਾਂ ਦੇ ਵਿੱਚ ਮੈਨੂੰ ਇੱਕ ਪੀੜ੍ਹੇ ਜਿੰਨੀ ਜਗ੍ਹਾ ਦੇ ਦਿਓ। ਤੇ ਗੁਰੂ ਮਹਾਰਾਜ ਨੇ ਕਿਹਾ ਸੀ ਕਿ ਪੰਜਾਂ ਸਿੰਘਾਂ ਤੋਂ ਅੰਮ੍ਰਿਤ ਛਕ ਲਓ ਤੇ ਇਹ ਸ਼ਕਤੀ ਚਲੇਗੀ ਉਹਨਾਂ ਦੇ ਕੋਲ, ਹੁਣ ਤੁਸੀਂ ਛਕ ਲਓ ਅੰਮ੍ਰਿਤ, ਤੁਸੀਂ ਅੰਮ੍ਰਿਤ ਛਕ ਲਓ ਤੇ ਅੰਮ੍ਰਿਤ ਛਕ ਕੇ ਤੁਸੀਂ ਆ ਜਾਓ, ਭਾਵੇਂ ਉੱਥੇ ਤੁਸੀਂ ਆਪਣਾ ਮੰਜਾ ਡਾਹ ਲਿਓ, ਤੁਹਾਡੇ ਅਸੀਂ ਵਾਧੂ ਜਗ੍ਹਾ ਬਣ ਜਾਏਗੀ ਤੁਹਾਡੇ ਵਾਸਤੇ। ਜਿੰਨਾ ਚਿਰ ਤੁਸੀਂ ਅੰਮ੍ਰਿਤਧਾਰੀ ਨਹੀਂ ਹੁੰਦੇ ਤੇ ਤੁਹਾਨੂੰ ਮੁੱਖ ਦਵਾਰ ਸੱਚਖੰਡ ਦਾ ਦੁਆਰਾ ਤੁਹਾਡੇ ਵਾਸਤੇ ਨਹੀਂ ਖੁੱਲ੍ਹਣਾ। ਮੰਨੈ ਪਰਵਾਰੈ ਸਾਧਾਰ, ਤੇ ਜਿਹੜੇ ਮੰਨ ਲੈਂਦੇ ਨੇ ਉਹ ਆਪਣੇ ਪਰਿਵਾਰ ਦਾ ਤੇ ਆਪਣੇ ਬ੍ਰਹਮ ਗਿਆਨੀ 21 ਕੁਲੀ ਸਭ ਜਗਤ ਛਡਾਵੈ, ਉਹ ਬ੍ਰਹਮ ਗਿਆਨੀ ਹੋ ਜਾਂਦੇ ਨੇ। ਤੇ ਬ੍ਰਹਮ ਗਿਆਨੀ ਜਿਹੜੇ ਹੁੰਦੇ ਆ ਨਾ, ਉਹ 21 ਕੁਲਾਂ ਉਹਨਾਂ ਦੀਆਂ ਤਰ ਜਾਂਦੀਆਂ। ਸੱਤ ਕੁਲਾਂ ਉਹਨਾਂ ਦੀਆਂ ਆਪਣੀਆਂ ਆਉਣ ਵਾਲੀਆਂ, ਸੱਤ ਕੁਲਾਂ ਉਹਨਾਂ ਦੇ ਨਾਨਕਿਆਂ ਦੀਆਂ ਤੇ ਸੱਤ ਕੁਲਾਂ ਉਹਨਾਂ ਦੇ ਆਪਣੇ ਦਾਦਕਿਆਂ ਦੀ, ਜਿਹੜੀਆਂ ਪਹਿਲੀਆਂ ਬੀਤ ਚੁੱਕੀਆਂ ਨੇ। ਇਸ ਕਰਕੇ ਉਹ ਪਰਿਵਾਰ ਦਾ ਵੀ ਸੁਧਾਰ ਕਰ ਲੈਂਦੇ ਆ ਤੇ ਪਰਿਵਾਰ ਨੂੰ ਸਿੱਧੇ ਮਾਰਗ ਉੱਤੇ ਪਾ ਲੈਂਦੇ ਤੇ ਗੁਰੂ ਘਰ ਦੇ ਨਾਲ ਜੋੜ ਲੈਂਦੇ ਨੇ। ਮੰਨੈ ਤਰੈ ਤਾਰੇ ਗੁਰ ਸਿੱਖ, ਜਿਹੜੇ ਮੰਨਦੇ ਆ ਨਾ, ਉਹ ਆਪ ਤੇ ਤਰ ਹੀ ਜਾਂਦੇ ਆ, ਤੇ ਜਿਹੜੇ ਗੁਰੂ ਦੇ ਸਿੱਖ ਉਹਨਾਂ ਨਾਲ ਜੁੜ ਜਾਂਦੇ ਆ ਨਾ, ਤੇ ਉਹ ਵੀ ਤਰ ਜਾਂਦੇ ਤੇ ਉਹਨਾਂ ਨੂੰ ਵੀ ਉਹ ਤਾਰ ਲੈਂਦੇ ਨੇ। ਮੰਨੈ ਨਾਨਕ ਭਵੈ ਨਾ ਭਿੱਖ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ ਕਿ ਜਿਹੜੇ ਮੰਨ ਲੈਂਦੇ ਆ, ਉਹਨਾਂ ਭਵਿੱਖ ਵਿੱਚ ਜੂਨਾਂ ਦੇ ਚੱਕਰ ਵਿੱਚ ਨਹੀਂ ਆਉਣਾ ਪੈਂਦਾ, ਉਹਨਾਂ ਨੂੰ 84 ਲੱਖ ਜੂਨ ਤੋਂ ਮੁਕਤੀ ਮਿਲ ਜਾਂਦੀ ਆ। ਸੋ ਮੰਨੈ ਨਾਨਕ ਭਵੇ ਨਾ ਭਿੱਖ, ਭਿੱਖ ਹੁੰਦਾ ਭਵਿੱਖਤ, ਉਹ ਭਵਿੱਖ ਕਾਲ ਦੇ ਵਿੱਚ ਦੁਬਾਰਾ ਜਨਮ ਜਨਮਾਂਤਰਾਂ ਦੇ ਚੱਕਰ ਵਿੱਚ ਨਹੀਂ ਪੈਂਦੇ, ਉਹਨਾਂ ਨੂੰ ਜਨਮ ਜਨਮਾਂਤਰਾਂ ਦੇ ਚੱਕਰਾਂ ਤੋਂ ਮੁਕਤੀ ਮਿਲ ਜਾਂਦੀ ਹੈ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਤਰ੍ਹਾਂ ਦਾ ਨਿਰੰਜਨ ਨਾਮ ਹੈ, ਕਾਲਖ ਤੋਂ ਰਹਿਤ ਨਾਮ ਹੈ, ਬਿਲਕੁਲ ਪਵਿੱਤਰ ਨਾਮ ਹੈ। ਜਿਹੜੇ ਨਾਮ ਜਪਦੇ ਆ, ਉਹਨਾਂ ਮਨ ਕਰਕੇ ਜਪਦੇ ਆ, ਉਹਨਾਂ ਦੀ ਐਸੀ ਅਵਸਥਾ ਹੋ ਜਾਂਦੀ ਹੈ ਕਿ ਉਹ ਆਪ ਤਰ ਜਾਂਦੇ ਨੇ, ਦੂਸਰੇ ਨੂੰ ਤਾਰ ਲੈਂਦੇ ਨੇ। ਸੱਚਖੰਡ ਦਾ ਦੁਆਰਾ ਉਹਨਾਂ ਵਾਸਤੇ ਖੁੱਲ੍ਹ ਜਾਂਦਾ ਹੈ। ਉਹਨਾਂ ਦੇ ਆਪਣੇ ਪਰਿਵਾਰਾਂ ਦੇ ਸੁਧਾਰ ਕਰ ਲੈਂਦੇ ਨੇ ਤੇ ਆਪਣੇ ਪਰਿਵਾਰਾਂ ਨੂੰ ਵੀ ਤਾਰ ਲੈਂਦੇ ਨੇ। ਪੰਚ ਪਰਵਾਣ, ਪੰਚ ਪ੍ਰਧਾਨ, ਇਹ ਪੰਚਾਂ ਦੀ ਬੜੀ ਮਹਾਨਤਾ ਹੈ। ਪੰਚ ਪੰਜ ਨੂੰ ਵੀ ਕਿਹਾ ਗਿਆ ਤੇ ਪੰਚ ਜਿਹੜੇ ਮੁਖੀਏ ਹੁੰਦੇ ਆ ਨਾ, ਉਹਨਾਂ ਨੂੰ ਵੀ ਕਿਹਾ ਗਿਆ ਹੈ। ਪਿੰਡਾਂ ਦੇ ਵਿੱਚ ਜਿਹੜੇ ਝੀਵਰ ਸਿੰਘ ਮਹਿਰੇ ਸਿੱਖ ਹੁੰਦੇ ਸਨ ਨਾ, ਇਹਨਾਂ ਨੂੰ ਪੈਂਚ ਕਿਹਾ ਜਾਂਦਾ ਸੀ, ਪੈਂਚ ਵੀ ਪੰਚ ਵੀ ਕਿਹਾ ਜਾਂਦਾ ਸੀ। ਹੁਣ ਜਿਹੜੇ ਤੁਹਾਡੇ ਪੰਚਾਇਤਾਂ ਦੇ ਮੈਂਬਰ ਹੁੰਦੇ ਆ ਨਾ, ਉਹਨਾਂ ਨੂੰ ਪੰਚ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਦੀ ਸਰਕਾਰੇ ਦਰਬਾਰੇ ਪ੍ਰਮਾਣਤਾ ਹੁੰਦੀ ਹੈ ਕਿ ਉਹਨਾਂ ਦਾ ਕੀਤਾ, ਉਹਨਾਂ ਦਾ ਲਿਖਿਆ ਤੇ ਜਿਹੜਾ ਵੀ ਜਿਹੜਾ ਉਹਨਾਂ ਸਰਪੰਚ ਬਣਾਇਆ ਹੁੰਦਾ, ਸਰਪੰਚ ਨੂੰ ਵੀ ਉਹ ਕਹਿ ਦਿੰਦੇ ਆ। ਇੱਕ ਸਰਪੰਚ ਹੁੰਦਾ, ਦੂਜੇ ਪੰਚ ਹੁੰਦੇ ਆ। ਸਰਪੰਚ ਨੂੰ ਕਹਿ ਦਿੰਦੇ ਕਿ ਆਹ ਮਤਾ ਪਾ ਦਿਓ, ਇਸ ਤਰ੍ਹਾਂ ਆਹ ਕੰਮ ਕਰਨਾ ਹੈ। ਸੋ ਪੰਚ ਪ੍ਰਵਾਨ ਹੁੰਦੇ ਨੇ ਤੇ ਉਹ ਪੰਚ ਪ੍ਰਧਾਨ ਆਪਣੇ ਮਹੱਲਿਆਂ ਦੇ, ਗਲੀਆਂ ਦੇ, ਆਪਣੇ ਪਰਿਵਾਰਾਂ ਦੇ ਵਿੱਚ ਪ੍ਰਧਾਨ ਹੋ ਜਾਂਦੇ ਨੇ। ਪੰਚੇ ਪਾਵੈ ਦਰਗਹਿ ਮਾਨ, ਤੋ ਜਿਹੜੇ ਗੁਰਮੁਖ ਪਿਆਰੇ ਪੰਚ ਬਣ ਜਾਂਦੇ ਆ ਨਾ, ਜਿਸ ਤਰ੍ਹਾਂ ਗੁਰੂ ਮਹਾਰਾਜ ਨੇ 22 ਮੰਜੀਆਂ ਬਖਸ਼ ਦਿੱਤੀਆਂ। ਉਹਤੋਂ ਬਾਅਦ ਮਸੰਦ ਬਣਾਏ। ਮਸੰਦ ਪ੍ਰਥਾ ਬਹੁਤ ਵਧੀਆ ਸੀ, ਪਰੰਤੂ ਉਹ ਪ੍ਰਥਾ ਦੇ ਵਿੱਚ ਜਦੋਂ ਲਗਾਤਾਰ ਲੰਮਾ ਚੱਲਦੀ ਹੈ ਨਾ, ਕੁਝ ਕਮੀਆਂ ਆ ਜਾਂਦੀਆਂ ਨੇ। ਉਹਨਾਂ ਵਿੱਚ ਕੁਝ ਲੋਕ ਲਾਲਚੀ ਹੋ ਗਏ, ਕੁਝ ਲੋਕਾਂ ਨੂੰ ਐਸਾ ਹੋ ਗਿਆ ਕਿ ਅਸੀਂ ਜਿਹੜੀ ਸੰਗਤ ਦੀ ਕਾਰ ਭੇਟਾ ਵਾ, ਇਹ ਆਪ ਛਕ ਜਿਆ ਕਰੀਏ, ਥੋੜ੍ਹੀ ਗੁਰੂ ਘਰ ਦੇ ਵਿੱਚ ਦਿੰਦੇ ਰਹੇ। ਸੋ ਇਸ ਕਰਕੇ ਉਹ ਜਿਹੜੇ ਨਾ ਮਸੰਦਾਂ ਨੂੰ ਮਾੜਾ ਕਿਹਾ ਗਿਆ ਤੇ ਮਸੰਦਾਂ ਨੂੰ ਬਾਅਦ ਵਿੱਚ ਸਜ਼ਾਵਾਂ ਵੀ ਦਿੱਤੀਆਂ ਗਈਆਂ। ਪਰੰਤੂ ਜਿਹੜੇ ਪੰਚ ਹੁੰਦੇ ਆ ਨਾ, ਗੁਰੂ ਮਹਾਰਾਜ ਦੇ ਗੁਰਸਿੱਖ ਹੁੰਦੇ ਆ, ਇਹ ਦਰਗਾਹ ਦੇ ਵਿੱਚ ਮਾਨ ਪਾਉਂਦੇ ਆ। ਪੰਚ ਪ੍ਰਵਾਨ ਤੇ ਪੰਚ ਪ੍ਰਧਾਨ ਇਹ ਦੁਨੀਆ ਦੇ ਵਿੱਚ ਇੱਥੇ ਪ੍ਰਵਾਨ ਹੋ ਜਾਂਦੇ ਆ। ਬਾਬਾ ਬੁੱਢਾ ਜੀ ਪ੍ਰਵਾਨ ਹੋ ਗਏ, ਸ਼ਹੀਦ ਬਾਬਾ ਦੀਪ ਸਿੰਘ ਜੀ ਪ੍ਰਵਾਨ ਹੋ ਗਏ, ਭਾਈ ਬਹਿਲੋ ਜੀ ਪ੍ਰਵਾਨ ਹੋ ਗਏ ਤੇ ਭਾਈ ਸਾਲੋ ਜੀ ਪ੍ਰਵਾਨ ਹੋ ਗਏ ਤੇ ਭਾਈ ਭਗਤਾ ਜੀ। ਇਸ ਤਰ੍ਹਾਂ ਅਨੇਕਾਂ ਹੀ ਗੁਰਸਿੱਖ ਨੇ, ਭਾਈ ਬਿਧੀ ਚੰਦ ਜੀ, ਭਾਈ ਨਿਗਾਹੀਆ ਜੀ, ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਕਿੰਨੇ ਕੁ ਗੁਰਸਿੱਖਾਂ ਦੇ ਨਾਮ ਲਈਏ ਜਿਹੜੇ ਇੱਥੇ ਪ੍ਰਵਾਨ ਹੋ ਗਏ ਤੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਮਾਣ ਪ੍ਰਾਪਤ ਹੋਇਆ। ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਬੈਠ ਗਏ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਸੱਚਖੰਡ ਵਿੱਚ ਬੈਠ ਗਏ। ਪੰਚੇ ਸੋਹੇ ਦਰ ਰਾਜਾਨ, ਤੇ ਜਿਹੜੇ ਪੰਚ ਹੈ, ਇਹ ਰਾਜਿਆਂ ਦੇ ਦਰਬਾਰਾਂ ਦੇ ਵਿੱਚ ਹੀ ਸੋਹੰਦੇ ਆ। ਫਿਰ ਜਦੋਂ ਭਗਤ ਕਿਤੇ ਜਾਂਦੇ ਆ ਨਾ ਗੁਰੂ ਰਾਜਿਆਂ ਦੇ ਦਰਬਾਰਾਂ ਦੇ ਵਿੱਚ, ਉੱਥੇ ਵੀ ਉਹਨਾਂ ਦਾ ਮਾਣ ਸਤਿਕਾਰ ਬੜਾ ਹੁੰਦਾ, ਬੜੇ ਸਤਿਕਾਰ ਨਾਲ ਉਹਨਾਂ ਨੂੰ ਬਿਠਾਇਆ ਜਾਂਦਾ ਹੈ। ਉਹਨਾਂ ਵਾਸਤੇ ਵੱਖਰੇ ਵਿਛਾਉਣੇ ਕੀ ਵਿਛਾਏ ਜਾਂਦੇ ਨੇ, ਉਹਨਾਂ ਨੂੰ ਸਤਿਕਾਰ ਨਾਲ ਬਿਠਾਇਆ ਜਾਂਦਾ ਹੈ। ਪੰਚਾਂ ਕਾ ਗੁਰ ਏਕ ਧਿਆਨ, ਉਹ ਜਿਹੜੇ ਪੰਚ ਨੇ ਉਹਨਾਂ ਦੇ ਇੱਕੋ ਧਿਆਨ ਆ ਗੁਰੂ ਦੇ ਵੱਲ, ਇਸ ਕਰਕੇ ਉਹ ਪ੍ਰਵਾਨ ਹੁੰਦੇ ਆ। ਇਸ ਕਰਕੇ ਰਾਜ ਦਰਬਾਰਾਂ ਦੇ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਰਾਜ ਦਰਬਾਰਾਂ ਦੇ ਵਿੱਚ ਉਹਨਾਂ ਨੂੰ ਇਸ ਕਰਕੇ ਮਾਣ ਸਤਿਕਾਰ ਮਿਲਦਾ ਕਿਉਂਕਿ ਉਹਨਾਂ ਇੱਕ ਗੁਰੂ ਦਾ ਧਿਆਨ ਧਰਿਆ ਹੁੰਦਾ ਹੈ, ਹੋਰ ਕਿਸੇ ਦਾ ਧਿਆਨ ਨਹੀਂ ਧਰਦੇ। ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਹੋਰ ਕਿਸੇ ਨੂੰ ਨਹੀਂ ਮੰਨਦੇ, ਇੱਕੇ ਦਾ ਹੀ ਧਿਆਨ ਧਰਦੇ ਨੇ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਜੇ ਕੋਈ ਕਹਿ ਕੇ ਵਿਚਾਰਾਂ ਕਰਦਾ ਹੈ ਨਾ, ਸੋਚਦਾ ਹੈ, ਤੇ ਜੋ ਕੁਝ ਕਰਤੇ ਨੇ ਕੀਤਾ, ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰ ਦਿੱਤਾ, ਉਹਦਾ ਸੁਮਾਰ ਨਹੀਂ ਹੋ ਸਕਦਾ। ਸੁਮਾਰ ਹੁੰਦਾ ਗਿਣਤੀ ਕਰਨੀ, ਉਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕਰਤੇ ਕੈ ਕਰਣੇ ਨਾਹੀ ਸੁਮਾਰ। ਉਹਨੇ ਕੀੜੀਆਂ ਬਣਾਤੀਆਂ, ਉਹਨੇ ਹਾਥੀ ਬਣਾਤੇ ਤੇ ਕੀੜੀ ਕੋਲੋਂ ਹਾਥੀ ਨੂੰ ਡਰਾਤਾ। ਉਹਨੇ ਚਿੜੀਆਂ ਬਣਾਈਆਂ, ਉਹਨੇ ਬਾਜ ਬਣਾਏ। ਜਿੱਥੇ ਬਾਜ ਹੈ, ਜਦੋਂ ਬਾਜ ਆ ਜਾਂਦਾ, ਚਿੜੀਆਂ ਕਬੂਤਰ ਜਿਹੜੇ ਸਾਰੇ ਇਲਾਕਾ ਛੱਡ ਜਾਂਦੇ ਨੇ। ਸੋ ਇਹ ਕਰਤੇ ਦੀ ਕੁਦਰਤ ਹੈ, ਜੋ ਉਸ ਕਰਤੇ ਕੇ ਕਰਨੇ ਨਾਹੀ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਜਿਹੜਾ ਧਰਮ ਆ ਨਾ, ਇਹ ਦਇਆ ਦਾ ਪੁੱਤਰ ਹੈ। ਇਹ ਕਹਿੰਦੇ ਨੇ ਬਾਕੀ ਧਰਮਾਂ ਦੇ ਵਿੱਚ ਕਿ ਜਿਹੜੀ ਧਰਤੀ ਹੈ, ਇਹ ਬੌਲਦ ਦੇ ਸਿੰਗਾਂ ਤੇ ਖਲੋਤੀ ਹੈ। ਧੌਲ ਹੁੰਦਾ ਬਲਦ, ਇਹ ਧੌਲ ਧਰਮ ਦਇਆ ਕਾ ਪੂਤ। ਉਹ ਕਹਿੰਦੇ ਧਰਤੀ ਹੈ ਜਿਹੜੀ, ਇਹ ਬੌਲਦ ਦੇ ਸਿੰਗਾਂ ਤੇ ਖਲੋਤੀ ਹੈ। ਪਰੰਤੂ ਜਿਹੜੀ ਦਇਆ ਹੈ, ਦਇਆ ਧਰਮ ਦਾ ਮੁੱਢ ਹੈ। ਜੇ ਦਇਆ ਨਹੀਂ ਤੇ ਧਰਮ ਨਹੀਂ। ਜਿਹੜਾ ਵਿਅਕਤੀ ਦਇਆਵਾਨ ਨਹੀਂ ਹੈ, ਉਹ ਧਰਮੀ ਨਹੀਂ ਹੋ ਸਕਦਾ, ਤੇ ਜਿੰਨਾ ਚਿਰ ਧਰਮੀ ਨਹੀਂ ਹੋ ਸਕਦਾ, ਓਨਾ ਚਿਰ ਉਹ ਦਇਆਵਾਨ ਨਹੀਂ ਹੋ ਸਕਦਾ। ਇਹ ਕਰਕੇ ਧੌਲ ਧਰਮ, ਧਰਮ ਜਿਹੜਾ ਦਇਆ ਦਾ ਪੁੱਤਰ ਹੈ, ਤੇ ਧਰਮ ਦੇ ਸਿਰ ਤੇ ਇਹ ਧਰਤੀ ਟਿਕੀ ਹੋਈ ਹੈ। ਧਰਮੀ ਲੋਕਾਂ ਦਾ ਕਰਕੇ ਹੀ ਇਹ ਦੁਨੀਆ ਜਿਹੜੀ ਵਸਦੀ ਹੈ। ਸੰਤੋਖ ਥਾਪ ਰਖਿਆ ਜਿਨ ਸੂਤ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਤੋਖ ਵੀ ਦੇ ਦਿੱਤਾ, ਫਿਰ ਧਰਮੀ ਲੋਕਾਂ ਨੂੰ ਸੰਤੋਖ ਦੇ ਦਿੱਤਾ ਤੇ ਫਿਰ ਉਹਨੂੰ ਸੂਤ ਕਰਕੇ ਰੱਖਿਆ, ਇੱਕ ਸੂਤਰ ਵਿੱਚ ਬੰਨ੍ਹ ਲਿਆ ਕਿ ਜਿਹੜਾ ਧਰਮੀ ਹੈ, ਦਇਆਵਾਨ ਹੈ, ਉਹ ਸੰਤੋਖੀ ਹੋ ਸਕਦਾ ਹੈ, ਹੋਰ ਕੋਈ ਵਿਅਕਤੀ ਸੰਤੋਖੀ ਨਹੀਂ ਹੋ ਸਕਦਾ। ਇੱਕ ਸੂਤਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਬੰਨ੍ਹ ਦਿੱਤਾ।
ਜੇ ਕੋ ਬੁੱਝੈ ਹੋਵੈ ਸਚਿਆਰ, ਜਿਹੜਾ ਇਹਨਾਂ ਚੀਜ਼ਾਂ ਨੂੰ ਬੁੱਝ ਲੈਂਦਾ, ਉਹ ਬਹੁਤ ਸਚਿਆਰਾ ਮੰਨਿਆ ਜਾਂਦਾ। ਕਿ ਇਹ ਵਿਅਕਤੀ, ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਜਦੋਂ ਪੰਚਾਇਤਾਂ ਦੇ ਵਿੱਚ ਐਸੀ ਜਗ੍ਹਾ ਦੇ ਵਿੱਚ ਉਹ ਵਿਅਕਤੀ ਗੱਲ ਕਰ ਸਕਦੇ ਜਿਹੜੇ ਸਿਆਣੇ ਹੋਣ, ਇਹ ਗੁਰਮਤਿ ਦੇ ਵਿੱਚ ਵੀ ਉਹ ਵਿਅਕਤੀ ਪ੍ਰਮਾਣ ਨੇ ਜਿਹੜੇ ਸਚਿਆਰੇ ਹੋ ਜਾਂਦੇ ਆ, ਉਹ ਬੁੱਝ ਲੈਂਦੇ ਆ ਕਿ ਪਰਮਾਤਮਾ ਦੀ ਦਿੱਤੀ ਹੋਈ ਦਇਆ ਹੈ, ਉਹਦਾ ਥਾਪਿਆ ਹੋਇਆ ਧਰਮ ਹੈ ਤੇ ਉਸਨੇ ਸੰਤੋਖ ਦਿੱਤਾ ਹੈ। ਇਸ ਕਰਕੇ ਉਹ ਸੰਤੋਖ, ਦਇਆ, ਧਰਮ, ਸੰਤੋਖ ਜਿਹੜਾ ਹੈ, ਸਹਿਜ ਅਵਸਥਾ ਹੈ, ਪ੍ਰਮਾਤਮਾ ਕੋਲੋਂ ਮੰਗਦੇ ਨੇ ਤੇ ਉਹ ਸਚਿਆਰੇ ਹੋ ਜਾਂਦੇ ਨੇ। ਧਵਲਾ ਉੱਪਰ ਕੇਤਾ ਭਾਰ, ਧਰਤੀ ਤੇ ਕਿੰਨਾ ਕੁ ਭਾਰ ਆ, ਕਿਵੇਂ ਅਸੀਂ ਮਿਣਤੀ ਕਰ ਸਕਦੇ ਹਾਂ, ਕਿਵੇਂ ਅਸੀਂ ਗਿਣਤੀ ਕਰ ਸਕਦੇ ਹਾਂ? ਧਰਤੀ ਹੋਰ ਪਰੈ ਹੋਰ ਹੋਰ, ਜਿਹੜੀ ਧਰਤੀ ਆ ਕਿੰਨੀ ਕੁ ਮਿਣ ਲਾਂਗੇ, ਕਿੰਨੀ ਕੁ ਤੋਲ ਲਾਂਗੇ, ਇਹ ਤਾਂ ਹੋਰ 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 ਗਾਂਹ ਵੱਧਦੀ ਜਾਂਦੀ ਹੈ। ਤਿਸ ਤੇ ਭਾਰ ਤਲੇ ਕਵਣ ਜੋਰ। ਇਹ ਜਿਹੜੀ ਸਾਡੇ ਲਾਗੇ ਧਰਤੀ ਆ, ਅਸੀਂ ਇਹ ਮੰਨ ਲਿਆ ਕਿ ਇਹ ਬਲਦ ਦੇ ਸਿੰਗਾਂ ਤੇ ਟਿਕੀ ਹੋਈ ਹੈ, ਤੇ ਜਿਹੜੀ ਇਹਦੋਂ ਗਾਂਹ ਵਾਲੀ ਧਰਤੀ ਆ, ਉਹਦੇ ਭਾਰ ਥੱਲੇ ਕਿਹਦਾ ਜ਼ੋਰ ਹੈ, ਉਹਨੂੰ ਕਿਹਨੇ ਚੁੱਕਿਆ ਹੋਇਆ? ਇਸ ਕਰਕੇ ਇਹ ਜਿਹੜੀਆਂ ਮਿੱਥ ਦੀਆਂ ਗੱਲਾਂ ਹੈ ਨਾ, ਗੁਰਮਤਿ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ। ਗੁਰਮਤਿ ਇਹੋ ਕਹਿੰਦੇ ਕਿ ਧੌਲ ਧਰਮ ਦਇਆ ਕਾ ਪੂਤ, ਜਿੱਥੇ ਦਇਆ ਹੈ, ਧਰਮ ਹੈ, ਇਹਨਾਂ ਦੇ ਚੀਜ਼ਾਂ ਦੇ ਸਿਰ ਤੇ ਹੀ ਜਿਹੜੀ ਧਰਤੀ ਆ ਉਹ ਟਿਕੀ ਹੋਈ ਹੈ। ਜੀਅ ਜਾਤ ਰੰਗਾ ਕੇ ਨਾਮ, ਇਹ ਜਿੰਨੇ ਵੀ ਜੀ ਜੰਤ ਦੁਨੀਆ ਤੇ ਪੈਦਾ ਹੋਏ ਨੇ, ਦੁਨੀਆ ਤੇ ਪੈਦਾ ਕੀਤੇ ਨੇ ਗੁਰੂ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਇਹ ਵੱਖ-ਵੱਖ ਰੰਗ ਨੇ ਇਹਨਾਂ ਦੇ ਤੇ ਵੱਖ-ਵੱਖ ਨਾਮ ਹੈ। ਜਿਸ ਤਰ੍ਹਾਂ ਇਨਸਾਨ ਹੈ, ਕੋਈ ਗੋਰਾ, ਕੋਈ ਕਾਲਾ, ਕੋਈ ਉੱਚਾ, ਕੋਈ ਮਧਰਾ, ਸੋ ਮੋਟਾ, ਪਤਲਾ, ਇਸ ਤਰ੍ਹਾਂ ਹੀ ਇਹ ਜਿਹੜੇ ਜੀ ਜੰਤ ਹੈ ਨਾ, ਇਹ ਸਾਰੇ ਕੁਦਰਤ ਦੇ ਰੰਗ ਦੇ ਹੀ ਨਾਮ ਨੇ ਜੀ। ਸਭਨਾ ਲਿਖਿਆ ਵੁੜੀ ਕਲਾਮ, ਤੇ ਇਹ ਜਿੰਨੇ ਵੀ ਆਏ ਆ ਨਾ, ਇਹਨਾਂ ਨੂੰ ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੈ ਪਾਸ। ਜਿਸ ਤਰ੍ਹਾਂ ਦੀ ਕਲਮ ਸਾਡੇ ਤੇ ਮੱਥੇ ਦੇ ਉੱਤੇ ਵਾਹਿਗੁਰੂ ਨੇ ਲਿਖ ਦਿੱਤੀ ਹੈ ਨਾ, ਉਹ ਕਲਮ ਲੈ ਕੇ ਅਸੀਂ ਇਸ ਦੁਨੀਆ ਵਿੱਚ ਆ ਗਏ ਹਾਂ। ਤੇ ਸਭਨਾ ਲਿਖਿਆ ਵੁੜੀ ਕਲਾਮ, ਸਾਰਿਆਂ ਦੇ ਮੱਥੇ ਤੇ ਲੇਖ ਹਨ ਜਿਹੜੇ ਇਹ ਲਿਖ ਕੇ ਅਕਾਲ ਪੁਰਖ ਵੱਲੋਂ ਆਉਂਦੇ ਨੇ ਜੀ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਇਹ ਲੇਖਾ ਲਿਖਿਆ ਕੋਈ ਜਾਣ ਸਕਦਾ ਹੈ, ਕੋਈ ਕਹਿ ਸਕਦਾ ਕਿ ਤੇਰੇ ਕਰਮਾਂ 'ਚ ਇਹ ਚੀਜ਼ ਨਹੀਂ ਹੈਗੀ। ਜਿਸ ਤਰ੍ਹਾਂ ਮਾਤਾ ਸੁਲੱਖਣੀ ਜੀ ਸ੍ਰੀ ਹਰਗੋਬਿੰਦ ਸਾਹਿਬ ਜੀ ਪਾਸ ਗਏ, ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ ਦਿਓ। ਗੁਰੂ ਮਹਾਰਾਜ ਨੇ ਕਿਹਾ ਕਿ ਤੇਰੇ ਤੇ ਲੇਖ 'ਚ ਹੀ ਹੈ ਨਹੀਂ ਗੇ, ਤੇਰੇ ਪੁੱਤਰ ਨਹੀਂ ਹੈਗੇ।
ਤੇ ਉਹਨੇ ਸ਼ਰਧਾ ਦੇ ਨਾਲ ਬੇਨਤੀ ਕੀਤੀ, ਕਹਿੰਦੀ, ਮਹਾਰਾਜ ਤੁਸੀਂ ਸਮਰੱਥ ਹੋ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਸੁਤ ਭਾਨ ਡਰਿਓ। ਉਹਨੇ ਬੀਬੀ ਨੇ ਕਿਹਾ ਕਿ ਤੁਸੀਂ ਸਮਰੱਥ ਹੋ, ਉੱਥੇ ਵੀ ਤੁਸਾਂ ਲਿਖਣੇ ਆ ਤੇ ਤੁਸੀਂ ਇੱਥੇ ਲਿਖ ਕੇ ਦੇ ਦਿਓ। ਗੁਰੂ ਮਹਾਰਾਜ ਦੀ ਬੇਨਤੀ ਤੋਂ ਖੁਸ਼ ਹੋ ਗਏ, ਪ੍ਰਸੰਨ ਹੋ ਗਏ ਤੇ ਉਹਨੂੰ ਸੱਤ ਪੁੱਤਰਾਂ ਦੀ ਦਾਤ ਦੇ ਦਿੱਤੀ। ਇਸ ਕਰਕੇ ਇਹ ਲੇਖਾ ਕੋਈ ਵਿਰਲਾ ਹੀ ਜਾਣ ਸਕਦਾ। ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਕਿੰਨਾ ਲਿਖਿਆ ਹੈ ਤੇ ਕਿੱਡਾ ਵੱਡਾ ਲੇਖਾ ਹੈ, ਇਸ ਨੂੰ ਕੋਈ ਵਿਰਲਾ ਹੀ ਜਾਣ ਸਕਦਾ ਹੈ। ਕੇਤਾ ਤਾਣ ਸੁਆਲਿਹੋ ਰੂਪ, ਕਿੰਨੀ ਕੁ ਤਾਕਤ ਆ ਕਿਸ ਦੇ ਵਿੱਚ ਤੇ ਕਿੰਨਾ ਕੁ ਰੂਪ ਹੈ, ਇਹ ਪ੍ਰਮਾਤਮਾ ਦੀ ਦਿੱਤੀ ਦਾਤ ਹੈ, ਇਸ ਨੂੰ ਕੋਈ ਬਦਲ ਨਹੀਂ ਸਕਦਾ। ਕੇਤੀ ਦਾਤ ਜਾਣੈ ਕੌਣ ਕੂਤ, ਕਿੰਨੀ ਦਾਤ ਹੈ ਤੇ ਇਹ ਕੌਣ ਜਾਣ ਸਕਦਾ ਕਿ ਇਹ ਕਿਹਨੇ ਕੀਤੀ ਹੋਈ ਹੈ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲੱਖ ਦਰਿਆਉ। ਉਸ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਵਾਰੀ ਕੂਏ ਆ, ਕਵਾਓ ਹੁੰਦਾ ਕੂਣਾ, ਇਹ ਮਾਝੇ ਦੀ ਬੋਲੀ ਹੈ, ਖਡੂਰ ਸਾਹਿਬ ਇਲਾਕੇ ਦੀ ਬੋਲੀ ਹੈ, ਤਰਨਤਾਰਨ ਤਹਿਸੀਲ ਦੀ ਬੋਲੀ ਹੈ ਜਿਹੜੀ ਗੁਰਮੁਖੀ ਹੈ, ਇੱਥੇ ਰਚੀ ਗਈ, ਸਭ ਤੋਂ ਪਹਿਲਾਂ ਇੱਥੇ ਬੋਲੀ ਜਾਣ ਲੱਗੀ। ਇਸ ਕਰਕੇ ਕੂਣਾ, ਕੂਣ ਦਾ ਮਤਲਬ ਬਹੁਤੇ ਜਗ੍ਹਾ ਪਤਾ ਨਹੀਂ ਲੱਗਦਾ। ਤੇ ਕੀਤਾ ਪਸਾਉ ਏਕੋ ਕਵਾਉ, ਇੱਕ ਵਾਰੀ ਮਹਾਰਾਜ ਬੋਲੇ, ਅਕਾਲ ਪੁਰਖ ਵਾਹਿਗੁਰੂ ਇੱਕ ਵਾਰੀ ਕਿਹਾ ਧਰਤੀ ਸਾਜੀ ਜਾਵੇ, ਤਿਸ ਤੇ ਹੋਏ ਲੱਖ ਦਰਿਆਓ। ਜਦੋਂ ਇੱਕ ਵਾਰੀ ਕਹਿ ਤਾ ਧਰਤੀ ਸਾਜੀ ਜਾਵੇ, ਫਿਰ ਲੱਖਾਂ ਹੀ ਦਰਿਆ ਬਣ ਗਏ। ਕੁਦਰਤ ਕਵਣ ਕਹਾ ਵਿਚਾਰ, ਇਹ ਜਿਹੜੀ ਕੁਦਰਤ ਆ ਨਾ, ਇਹਦੀ ਕਿੱਡੀ ਕੁ ਵਿਚਾਰ ਅਸੀਂ ਕਰਕੇ ਵੇਖ ਲਈਏ, ਕਿੰਨਾ ਕੁ ਸੋਚ ਲਈਏ। ਵਾਰਿਆ ਨਾ ਜਾਵਾਂ ਇੱਕ ਵਾਰ, ਇੱਕ ਵਾਰ ਮੈਂ ਕੁਰਬਾਨ ਨਹੀਂ ਹੋ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਹੇ ਅਕਾਲ ਪੁਰਖ ਵਾਹਿਗੁਰੂ, ਜੋ ਤੈਨੂੰ ਭਾਉਂਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ, ਉਹੋ ਹੀ ਚੰਗੀ ਕਾਰ ਹੈ, ਉਹੋ ਹੀ ਚੰਗਾ ਕੰਮ ਆ ਜਿਹੜਾ ਵਾਹਿਗੁਰੂ ਤੂੰ ਮੈਨੂੰ ਬਖਸ਼ ਦਿੱਤਾ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਤੂੰ ਸਦਾ ਸਲਾਮਤ ਹੈ, ਤੂੰ ਨਿਰੰਕਾਰ ਹੈ, ਤੂੰ ਆਕਾਰ ਤੋਂ ਰਹਿਤ ਹੈ, ਤੂੰ ਸਦਾ ਸਲਾਮਤ ਹੈ। ਅਸੰਖ ਜਪ ਅਸੰਖ ਭਾਉ, ਅਨੇਕਾਂ ਹੀ ਤਰ੍ਹਾਂ ਦੇ ਲੋਕੀ ਜਾਪ ਜਪਦੇ ਨੇ ਤੇ ਅਨੇਕਾਂ ਤਰ੍ਹਾਂ ਦੀ ਭਾਵਨਾ ਰੱਖਦੇ ਨੇ। ਅਸੰਖ ਹੁੰਦਾ ਹੈ ਕਰੋੜ, ਦਹ ਕਰੋੜ, ਅਰਬ, ਅਰਬ, ਦਹ ਅਰਬ, ਖਰਬ, ਖਰਬ, ਦਹ ਖਰਬ, ਨੀਲ, ਨੀਲ ਤੇ ਦਹ ਨੀਲ, ਪਦਮ, ਪਦਮ ਤੋਂ ਅੱਗੇ ਅਸੰਖ ਆਉਂਦਾ, ਗਿਣਤੀ ਆਖਰੀ ਅਸੰਖ ਹੈ। ਹੁਣ ਤੇ ਗਿਣਤੀ ਪੜ੍ਹੀ ਨਹੀਂ ਜਾਂਦੀ, ਹੁਣ ਕਿਹਾ ਜਾਂਦਾ 1 ਲੱਖ ਕਰੋੜ, ਇਸ ਹਿਸਾਬ ਨਾਲ ਗਿਣਤੀਆਂ ਕਰਦੇ ਨੇ। ਅਸੰਖ ਹੁੰਦੀ ਬਹੁਤ ਵੱਡੀ ਗਿਣਤੀ, ਅਸੰਖਾਂ ਹੀ ਜਪ ਨੇ, ਅਸੰਖਾਂ ਤਰ੍ਹਾਂ ਦੀ ਭਾਵਨਾ ਲੋਕੀ ਰੱਖਦੇ ਨੇ।
ਅਸੰਖ ਪੂਜਾ, ਤੇ ਪੂਜਾ ਦੀਆਂ ਵਿਧੀਆਂ ਵੀ ਬਹੁਤ ਜ਼ਿਆਦੀਆਂ ਨੇ, ਕਿਉਂਕਿ ਪਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ ਨੇ ਨਾ। ਸਾਡੀ ਇੱਕ ਧਰਤੀ ਆ, ਹਿੰਦੁਸਤਾਨ ਦੇ ਵਿੱਚ ਕਿੰਨੇ ਧਰਮ ਨੇ, ਕਿੰਨੇ ਤਰ੍ਹਾਂ ਲੋਕੀ ਪੂਜਾ ਕਰਦੇ ਆ। ਕੋਈ ਜੰਗਲਾਂ ਦੇ ਵਿੱਚ ਪੁੱਠਾ ਲਟਕਦਾ, ਕੋਈ ਸਮਾਧੀ ਲਾ ਕੇ ਬੈਠਾ, ਕੋਈ ਧੂਣੀਆਂ ਲਾ ਕੇ ਬੈਠਾ, ਕੋਈ ਮੋਨੀ ਹੋ ਕੇ ਬੈਠਾ, ਤੇ ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਪੂਜਾ ਨੇ। ਅਸੰਖ ਤਪ ਤਾਉ, ਤੇ ਤਪ ਵੀ ਬੜੇ ਅਨੇਕ ਤਰ੍ਹਾਂ ਦੇ ਨੇ। ਕੋਈ ਕਿਸੇ ਤਰ੍ਹਾਂ ਤਪ ਕਰਦਾ, ਕੋਈ ਜਲ 'ਚ ਖਲੋ ਕੇ ਤਪ ਕਰਦਾ, ਕੋਈ ਹਿਮਾਲਿਆ ਦੀ ਬਰਫ਼ 'ਚ ਬਹਿ ਕੇ ਤਪ ਕਰਦਾ, ਕੋਈ ਧੂਣੀਆਂ ਤਾ ਕੇ ਤਪ ਕਰਦਾ। ਸੋ ਤਪ ਵੀ ਅਸੰਖ ਤਰ੍ਹਾਂ ਦੇ ਨੇ। ਅਸੰਖ ਗ੍ਰੰਥ ਮੁਖ ਵੇਦ ਪਾਠ, ਤੇ ਗ੍ਰੰਥ ਵੀ ਬਹੁਤ ਜ਼ਿਆਦੇ ਨੇ ਦੁਨੀਆ ਦੇ ਵਿੱਚ, ਤੇ ਪਾਠ ਵੀ ਵੱਖ-ਵੱਖ ਤਰ੍ਹਾਂ ਦੇ ਬਹੁਤ ਜ਼ਿਆਦੇ ਨੇ ਜਿਹੜੇ ਦੁਨੀਆ ਦੇ ਲੋਕ ਕਰਦੇ ਨੇ। ਅਸੰਖ ਜੋਗ ਮਨ ਰਹੇ ਉਦਾਸ, ਅਸੰਖਾਂ ਹੀ ਜੋਗੀ ਨੇ ਜਿਹੜੇ ਆਪਣੇ ਮਨ ਕਰਕੇ ਉਦਾਸੀ ਹੋ ਕੇ ਇਸ ਦੁਨੀਆ ਨੂੰ ਛੱਡ ਕੇ, ਇਸ ਦੁਨੀਆ ਤੋਂ ਆਪਣੇ ਨਿਰਲੇਪ ਹੋ ਕੇ, ਆਪਣੇ ਅਵਧੂਤ ਹੋ ਕੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਬੈਠ ਗਏ ਨੇ। ਉਹ ਆਪਣਾ ਮਨ ਦੇ ਵਿੱਚ ਉਦਾਸ ਹੋ ਗਏ ਨੇ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖਾਂ ਹੀ ਭਗਤ ਨੇ ਜਿਹੜੇ ਗੁਣਾਂ ਦੇ ਨਾਲ, ਉਹਨਾਂ ਕੋਲ ਐਸਾ ਗੁਣ ਹੈ ਕਿ ਉਹ ਗਿਆਨ ਦੇ ਨਾਲ ਵਿਚਾਰ ਕਰਦੇ ਨੇ। ਉਹ ਗਿਆਨ ਜਾਣ ਕੇ ਇਹ ਜਾਣਦੇ ਨੇ ਕਿ ਧਰਤੀ ਸਾਜੀ ਹੈ, ਧਰਤੀ ਦੇ ਵਿੱਚ ਪੰਜ ਤੱਤਾਂ ਦਾ ਸਰੀਰ ਬਣਿਆ ਇਨਸਾਨ ਦਾ। ਸੋ ਇਸ ਕਰਕੇ ਉਹ ਗਿਆਨਵਾਨ ਹੋ ਕਰਕੇ ਵਿਚਾਰ ਕਰਦੇ ਨੇ। ਅਸੰਖ ਸਤੀ ਅਸੰਖ ਦਾਤਾਰ, ਸਤੀਆਂ ਵੀ ਅਸੰਖਾਂ ਹੀ ਹੋ ਚੁੱਕੀਆਂ ਨੇ, ਜਿਹੜੀਆਂ ਆਪਣੇ ਪਤੀਆਂ ਦੇ ਨਾਲ ਸਤੀ ਹੋ ਗਈਆਂ, ਜਦੋਂ ਪਤੀ ਚੜ੍ਹਾਈ ਕਰ ਗਏ, ਉਹਨਾਂ ਦੀ ਚਿਤਾ ਵਿੱਚ ਪੈ ਕੇ ਸੜ ਗਈਆਂ ਨੇ। ਅਸੰਖ ਦਾਤਾਰ, ਤੇ ਅਸੰਖਾਂ ਹੀ ਦਾਤੇ ਹੋਏ ਆ, ਏਡੇ ਏਡੇ ਵੱਡੇ ਦਾਤੇ ਹੋਏ ਆ ਕਿ ਆਪਣਾ ਰਾਜ ਭਾਗ ਵੀ ਦਾਨ ਕਰ ਦਿੰਦੇ ਰਹੇ ਆ ਸੰਤਾਂ ਸਾਧੂਆਂ ਨੂੰ। ਅਸੰਖ ਸੂਰ ਮੋਹ ਭਖ ਸਾਰ, ਅਸੰਖਾਂ ਹੀ ਸੂਰਮੇ ਯੋਧੇ ਹੋਏ ਆ ਜਿਹੜੇ ਸਾਹਮਣੇ ਹੋ ਕੇ ਲੜਦੇ ਨੇ ਤੇ ਆਪਣੇ ਮੂੰਹ ਦੇ ਉੱਤੇ ਸ਼ਸਤਰ ਵੀ ਮਰਵਾ ਲੈਂਦੇ ਨੇ ਤੇ ਸਿੱਧੇ ਹੋ ਕੇ, ਸਨਮੁਖ ਹੋ ਕੇ ਲੜਦੇ ਨੇ। ਸੂਰਾ ਸੋ ਪਹਿਚਾਨੀਏ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਐਸੇ ਯੋਧੇ ਹੁੰਦੇ ਜਿਹੜੇ ਸਨਮੁਖ ਹੋ ਕੇ ਲੜਦੇ ਨੇ। ਇਸ ਕਰਕੇ ਉਹਨਾਂ ਕਿਹਾ ਮੋਹ ਭਖ ਸਾਰ, ਮੂੰਹ ਸਾਹਮਣੇ ਕਰਕੇ ਜਿਹੜਾ ਵਾ ਉਹ ਲੋਹੇ ਦੇ ਸ਼ਸਤਰਾਂ ਦੇ ਨਾਲ ਜੰਗ ਲੜਦੇ ਨੇ ਤੇ ਲੜਾਈ ਕਰਦੇ ਨੇ। ਅਸੰਖ ਮੋਨ ਲਿਵ ਲਾਏ ਤਾਰ, ਅਸੰਖਾਂ ਹੀ ਮੋਨੀ ਹੈ ਜਿਹੜੇ ਕਹਿੰਦੇ ਵੀ ਸਾਡੀ ਪਰਮਾਤਮਾ ਨਾਲ ਲਿਵ ਜੁੜ ਗਈ ਹੈ ਜਾਂ ਲਿਵ ਲਾਉਣ ਦੀ ਕੋਸ਼ਿਸ਼ ਕਰਦੇ ਆ। ਉਹ ਮੋਨੀ ਤੇ ਹੋ ਜਾਂਦੇ ਆ, ਬੋਲਦੇ ਨਹੀਂ ਗੇ, ਪਰੰਤੂ ਉਹਨਾਂ ਦਾ ਮਨ ਅੰਦਰੋਂ ਮੋਨੀ ਨਹੀਂ ਹੁੰਦਾ, ਮਨ ਨਹੀਂ ਉਹਨਾਂ ਦਾ ਰੁਕਦਾ, ਮਨ ਭੜਕਦਾ ਹੈ, ਮਨ ਕਈ ਚੀਜ਼ਾਂ ਦੀ ਮੰਗ ਕਰਦਾ ਹੈ, ਇਸ ਕਰਕੇ ਅਸੰਖਿਆ ਹੀ ਹੋਏ ਨੇ। ਕੁਦਰਤ ਕਵਣ ਕਹਾ ਵਿਚਾਰ, ਇਹ ਕੁਦਰਤ ਕਿੱਡੀ ਵੱਡੀ ਹੈ, ਮੈਂ ਕਿਵੇਂ ਵਿਚਾਰ ਕਰ ਸਕਦਾ ਕਿ ਕੁਦਰਤ ਬਹੁਤ ਜ਼ਿਆਦਾ ਵੱਡੀ ਹੈ, ਇਸ ਕਰਕੇ ਮੈਂ ਵਿਚਾਰ ਨਹੀਂ ਕਰ ਸਕਦਾ।
ਵਾਰਿਆ ਨਾ ਜਾਵਾਂ ਏਕ ਵਾਰ। ਹੇ ਵਾਹਿਗੁਰੂ, ਮੈਂ ਤਾਂ ਤੇਰੇ ਤੋਂ ਇੱਕ ਵਾਰ ਵੀ ਕੁਰਬਾਨ ਨਹੀਂ ਹੋ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਵਾਹਿਗੁਰੂ, ਜੋ ਤੈਨੂੰ ਭਾਉਂਦਾ ਹੈ, ਉਹੋ ਹੀ ਵਾਹਿਗੁਰੂ ਤੂੰ ਸਾਡੇ ਤੋਂ ਕਾਰ ਕਰਾਉਣਾ ਹੈ ਤੇ ਅਸੀਂ ਹੋਰ ਕੋਈ ਕਾਰ ਨਹੀਂ ਕਰ ਸਕਦੇ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਦਾ ਹੀ ਸਲਾਮਤ ਹੋ, ਤੁਸੀਂ ਆਕਾਰ ਰਹਿਤ ਹੋ। ਏਡੀ ਵੱਡੀ ਕੁਦਰਤ ਤੁਸਾਂ ਸਾਜੀ ਹੋਈ ਹੈ, ਜਿਹਦਾ ਅਸੀਂ ਬਿਲਕੁਲ ਵਿਚਾਰ ਨਹੀਂ ਕਰ ਸਕਦੇ। ਇੱਕ ਵਾਰ ਵੀ ਅਸੀਂ ਆਪਦੇ ਤੋਂ ਕੁਰਬਾਨ ਨਹੀਂ ਹੋ ਸਕਦੇ। ਤੁਸੀਂ ਸਦਾ ਸਲਾਮਤ ਹੋ ਤੇ ਤੁਸੀਂ ਸਦਾ ਸਮਰੱਥ ਹੋ। ਤੁਹਾਡੇ ਹੁਕਮ ਦੇ ਵਿੱਚ ਅਸੀਂ ਚੱਲਦੇ ਹਾਂ। ਜਿਹੜੀ ਸਾਡੇ ਤੋਂ ਤੁਸੀਂ ਕਾਰ ਕਰਾਉਂਦੇ ਹੋ, ਉਹ ਅਸੀਂ ਕਾਰ ਕਰਾਉਂਦੇ ਹਾਂ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ। ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ, ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਸੋ ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।